ਲਓ ਵੀ ਸੱਜਣੋ, ਆਪਾਂ ਪਹੁੰਚੇ ਹੋਏ ਅੱਜ ਪਿੰਡ ਢੱਡਰੀਆਂ ਦੇ ਵਿੱਚ। ਬੋਰਡ ਤੇ ਤੁਸੀਂ ਨਿਗਾਹ ਮਾਰ ਹੀ ਸਕਦੇ ਹੋ ਜਿੱਥੇ ਪਹੁੰਚਿਆ ਬਾਈ ਰਾਜ ਇਲੈਕਟ੍ਰੀਕਲ ਅਤੇ C C T V camera store. ਬਾਈ ਆਪਾਂ ਤੁਹਾਨੂੰ ਅੱਜ C C T V ਜਿਹੜੇ ਕੈਮਰੇ ਨੇਗੇ ਉਹ ਦਿਖਾਉਣੇ ਨੇਗੇ। ਕਹਿੰਦੇ ਸਿਆਣੇ ਕਹਿੰਦੇ ਨੇ ਕਿ ਜਿੰਨਾ ਕੁ ਮਿੱਠਾ ਪਾਓਗੇ ਸਵਾਦ ਓਨਾ ਆਊਗਾ। ਵਧੀਆ ਕੁਆਲਿਟੀ ਦੇ ਨੇ, ਸਸਤੇ ਰੇਟ ਦੇ ਵਿੱਚ ਬਾਈ ਜਿਹੜਾ ਕੈਮਰੇ ਲਾਉਂਦਾ। ਤੇ ਕਰਦੇ ਹਾਂ ਆਪਾਂ ਗੱਲਬਾਤ ਅੰਦਰ ਜਾ ਕੇ ਵੀ। ਤੇ ਮੈਂ ਕਹਿਣਾ ਕਿ ਬਾਈ ਦੇ ਨੰਬਰਾਂ ਤੇ ਇੱਕ ਵਾਰ ਤੂੰ ਨਿਗਾਹ ਮਰਵਾਈ ਦੇ। ਇਹ ਬਾਈ ਦੇ ਆਨਲਾਈਨ ਜਿਹੜੇ ਨੰਬਰ ਨੇਗੇ, ਇਹਨਾਂ ਤੋਂ ਤੁਸੀਂ ਸੰਪਰਕ ਕਰ ਸਕਦੇ ਹੋਗੇ। ਲੋਕੇਸ਼ਨ ਬੋਲ ਦੇਣਾ ਮੈਂ ਥੋੜੀ ਜਿਹੀ, ਢੱਡਰੀਆਂ ਪਿੰਡ ਹੈ ਵੀਰੇ। ਬੱਸ ਅੱਡੇ ਤੋਂ ਜਦੋਂ ਥੋੜਾ ਜਿਹਾ ਤੁਸੀਂ ਚੀਮੇ ਵਾਲੀ ਸਾਈਡ ਨੂੰ ਜਾਓਗੇ, ਆਹ ਦੇਖ ਸਕਦੇ ਹੋ ਅੰਦਰ ਬਾਈ ਦੀ ਰੇਹੜੀ ਹੈਗੀ, ਰੇਹੜੀ ਦੇ ਜਮਾਂ ਨਾਲ ਹੈਗਾ ਰਾਜ ਇਲੈਕਟ੍ਰੀਕਲ ਸਟੋਰ ਬਾਈ ਜੀ। ਆਓ ਚੱਲਦੇ ਆਪਾਂ ਅੰਦਰ, ਕਰਦੇ ਹਾਂ ਗੱਲਬਾਤ। ਲਓ ਜੀ, ਪਹੁੰਚ ਗਏ ਆਪਾਂ ਅੰਦਰ। ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਅੱਜ ਆਪਾਂ ਤੁਹਾਨੂੰ ਇੱਕ ਤੋਂ ਵੱਧ ਕੇ ਕੁਆਲਿਟੀ ਵਾਲੇ ਜਿਹੜੇ ਕੈਮਰੇ ਨੇ ਦਿਖਾਵਾਂਗੇ। ਬਾਈ ਮਣੀ ਆਪਣੇ ਨਾਲ ਹੈ, ਪੂਰੀ ਕਰਦੇ ਹਾਂ ਗੱਲਬਾਤ। ਕੀ ਹਾਲ ਚਾਲ ਨੇ ਮਣੀ ਬਾਈ?
ਬਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ, ਨਰਵਸ ਜੇ ਨਾ ਹੋ, ਇਹ ਖੁੱਲ ਕੇ ਜੇ ਕਰ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ।
ਕੈਮਰਾ ਆਪਣਾ ਹੈ, ਦੁਕਾਨ ਆਪਣੀ ਹੈ, ਸਮਾਨ ਆਪਣਾ ਹੈਗਾ ਤੇ ਦੱਸਣਾ ਆਪਾਂ ਭਰਾਵਾਂ ਨੂੰ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ।
ਤੇ ਹੁਣ ਜਿਵੇਂ ਕੈਮਰੇ ਦੀ ਗੱਲ ਕਰੀਏਗੀ, ਕਿਹੜੀ ਕਿਹੜੀ ਕੁਆਲਿਟੀ ਦੇ ਆਪਣੇ ਕੋਲ ਜਿਹੜੇ ਕੈਮਰੇ ਨੇ ਬਾਈ, ਥੋੜੀ ਦੇਵੇਂਗਾ ਜਾਣਕਾਰੀ ਇਹਨਾਂ ਬਾਰੇ?
ਹਾਂਜੀ ਹਾਂਜੀ। ਕੈਮਰੇ ਆਪਣੇ ਕੋਲ ਜੀ ਐਚ ਡੀ ਕੈਮਰੇ ਵੀ ਨੇ ਜੀ, ਆਈ ਪੀ ਕੈਮਰੇ ਵੀ ਆ ਤੇ ਵਾਈਫਾਈ ਕੈਮਰੇ ਵੀ ਹੈਗੇ ਆ ਜੀ ਸਾਰੇ।
ਹੂੰ ਹੂੰ ਵਾਈਫਾਈ ਮਤਲਬ?
ਮਤਲਬ ਇਕੱਲੇ ਫੋਨ ਨਾਲ ਅਟੈਚ ਕਰਨ ਵਾਸਤੇ ਸਿੰਗਲ ਕੈਮਰਾ ਲਾਉਣਾ ਹੋਵੇ ਜੀ ਆਪਾਂ ਨੇ।
ਅੱਛਾ ਜੀ।
ਇਹ ਹਿਕਵਿਜ਼ਨ ਕੰਪਨੀ ਦਾ ਜੀ, ਇਹ ਸੀਪੀ ਪਲੱਸ ਕੰਪਨੀ ਦਾ, ਇਹ ਟੂਟਸ ਕੰਪਨੀ ਦੇ ਨੇ ਜੀ। ਇਹ ਸਿਮ ਵਾਲਾ ਕੈਮਰਾ ਜੀ।
ਅੱਛਾ, ਇਹ ਸਿਮ ਵਾਲਾ ਕੈਮਰਾ ਹੈਗਾ।
ਹਾਂਜੀ, ਮਤਲਬ ਇਹ ਇਕੱਲਾ ਕੈਮਰਾ ਕਿਤੇ ਲਾਉਣਾ ਆਪਾਂ ਨੇ, ਇਹਦੇ ਨਾਲ ਬ- ਬਕਾਇਦਾ ਵਾਈਫਾਈ ਲਾਉਣ ਦੀ ਲੋੜ ਨਹੀਂ ਹੈਗੀ।
ਠੀਕ ਹੈ। ਹੂੰ
ਇਕੱਲਾ ਸਿਮ ਵਾਲਾ ਕੈਮਰੇ 'ਚ ਸਿਮ ਪੈ ਜਾਂਦੀ, ਜਿੱਥੇ ਮਰਜ਼ੀ ਆਪਾਂ ਕੈਮਰਾ ਚੈੱਕ ਕਰ ਸਕਦੇ ਹਾਂ ਜੀ ਆਪਣਾ।
ਠੀਕ ਹੈ।
ਤੇ ਨੀਚੇ ਆਪਣਾ ਤਿੰਨ ਸੌ ਸੱਠ ਕੈਮਰਾ ਪਿਆ ਜੀ।
ਹੂੰ
ਇਹ ਆਪਣਾ ਐਨ ਵੀ ਆਰ ਤੇ ਵੀ ਚੱਲ ਜਾਂਦਾ ਤੇ ਜੇ ਇਕੱਲਾ ਕੈਮਰਾ ਵਾਈਫਾਈ ਨਾਲ ਚਲਾਉਣਾ ਹੋਵੇ ਤਾਂ ਵਾਈਫਾਈ ਨਾਲ ਵੀ ਚੱਲ ਜਾਂਦਾ ਜੀ।
ਠੀਕ ਹੈ। ਤੇ ਜੇ ਇਹਨਾਂ ਦੀ ਮਣੀ ਆਪਾਂ ਗਾਰੰਟੀ ਦੀ ਗੱਲ ਕਰੀਏ?
ਗਾਰੰਟੀ ਇਹਨਾਂ ਦੀ ਵੀਰੇ ਸਾਰਿਆਂ ਦੀ ਇੱਕ ਸਾਲ ਦੀ ਹੈ ਜੀ।
ਠੀਕ ਹੈ।
ਇਹਨਾਂ ਚੋਂ ਜਿਹੜਾ ਮਰਜ਼ੀ ਲੈ ਲਓ, ਚਾਰਾਂ ਚੋਂ ਸਾਰਿਆਂ ਦੀ ਇੱਕ ਸਾਲ ਦੀ ਗਾਰੰਟੀ ਹੈ ਜੀ ਇਹਨਾਂ ਦੀ।
ਤੇ ਜੇ ਆਪਾਂ ਜੇ ਰੇਟ ਦੀ ਗੱਲ ਕਰੀਏ, ਕੋਈ ਰੇਟ ਮਾਰਕੀਟ ਨਾਲੋਂ ਜ਼ਿਆਦਾ ਅਪ ਤਾਂ ਨਹੀਂ ਹੋਣਾ ਆਪਣਾ ਕਿ?
ਨਹੀਂ ਵੀਰੇ, ਮਾਰਕੀਟ ਨਾਲੋਂ ਡਾਊਨ ਹੀ ਹੋਊਗਾ, ਅਪ ਨਹੀਂ ਹੁੰਦਾ ਜੀ ਇਹਦਾ ਰੇਟ ਇਹਦਾ।
ਠੀਕ ਹੈ, ਰੇਟ ਮਾਰਕੀਟ ਨਾਲੋਂ ਡਾਊਨ ਹੋਊਗਾ ਆਪਣਾ।
ਹਾਂਜੀ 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 ਵੀਰੇ, ਡਾਊਨ ਹੋਊਗਾ।
ਠੀਕ ਹੈ। ਤੇ ਹੁਣ ਦੇਖੋ ਵੀਡੀਓ ਆਪਣੀ ਦੇਖ ਰਹੇ ਨੇ ਭਰਾ, ਜੇ ਕੋਈ ਮੰਗਾਉਣਾ ਚਾਹੁੰਦਾ ਵੀਡੀਓ ਕੈਮਰਾ ਆਪਣਾ ਕੋਈ ਵੀ, ਠੀਕ ਹੈ, ਤਾਂ ਆਪਾਂ ਡਿਲੀਵਰੀ ਕਿਸ ਤਰ੍ਹਾਂ ਕਰ ਸਕਦੇ ਹਾਂ?
ਹਾਂਜੀ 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 ਵੀਰੇ, ਡਿਲੀਵਰੀ ਆਲ ਪੰਜਾਬ ਚ ਕਰ ਸਕਦੇ ਹਾਂ ਵੀਰੇ ਆਪਾਂ ਜੀ।
ਆਲ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ ਵੀਰੇ, ਆਲ ਪੰਜਾਬ ਚ ਕਰ ਸਕਦੇ ਹਾਂ।
ਠੀਕ ਹੈ। ਤੇ ਹੋਰ ਆਪਣੇ ਕੋਲ ਕੀ ਕੀ ਸਮਾਨ ਹੈ ਜਿਹੜਾ ਅਵੇਲੇਬਲ ਹੁੰਦਾ, ਕੀ ਕੀ ਸਮਾਨ ਹੈ ਜਿਹੜਾ ਵਧੀਆ ਕੁਆਲਿਟੀ ਦਾ ਮਿਲਦਾ ਆਪਣੇ ਕੋਲ?
ਆਪਣੇ ਕੋਲੇ ਹਿਕਵਿਜ਼ਨ ਕੰਪਨੀ ਦੇ ਸਾਰੇ ਕੈਮਰੇ ਮਿਲ ਜਾਣਗੇ ਵੀਰੇ। ਇਹ ਆਈਪੀ ਕੈਮਰੇ ਨੇ ਜੀ, ਇਹ ਇਹਨਾਂ ਦੇ ਐਚਡੀ ਕੈਮਰਾ ਹਿਕਵਿਜ਼ਨ ਦੇ ਜੀ।
ਠੀਕ ਹੈ। ਹੂੰ
ਇਹ ਵੀ ਐਚਡੀ ਕੈਮਰੇ ਨੇ ਜੀ। ਇਹ ਲੋਕਲ ਲੋ ਕੁਆਲਿਟੀ ਵਾਲੇ ਕੈਮਰੇ ਜਿਵੇਂ ਕਹਿ ਦਈਏ ਆਪਾਂ ਵੀ ਹਿਕਵਿਜ਼ਨ ਛੋਟਾ ਬ੍ਰਾਂਡ ਆ ਵੀ ਉਹ ਚੀਜ਼ ਹੈ ਜੀ ਇਹਦੇ 'ਚ।
ਹੂੰ
ਇਹ ਸੀਪੀ ਪਲੱਸ ਦੇ ਆ ਗਏ ਜੀ ਆਪਣੇ, ਨਾਈਟ ਵਿਜ਼ਨ ਕਲਰ ਕੈਮਰੇ ਨੇ ਤੇ ਬਲੈਕ ਐਂਡ ਵਾਈਟ ਵੀ ਨੇ ਜੀ ਨਾਈਟ ਵਿਜ਼ਨ 'ਚ।
ਠੀਕ ਹੈ।
ਇਹ ਹੈਗੇ ਪੰਜ ਮੈਗਾਪਿਕਸਲ ਹਿਕਵਿਜ਼ਨ 'ਚ ਕੈਮਰੇ ਜੀ। ਮਤਲਬ ਇਹ ਸਾਰੇ ਹਿਕਵਿਜ਼ਨ ਦੇ ਬ੍ਰਾਂਡ ਦੇ ਨੇ ਸਾਰੇ ਕੈਮਰੇ।
ਠੀਕ ਹੈ ਜੀ। ਠੀਕ ਹੈ। ਤੇ ਜਿਵੇਂ ਹੁਣ ਤੂੰ ਇੱਕ ਵਾਈਫਾਈ ਦਿਖਾ ਰਿਹਾ ਸੀਗਾ ਡੱਬਾ ਜਿਹਾ ਆਪਾਂ ਨੂੰ, ਕਿਹੜਾ ਸੀਗਾ ਉਹ?
ਹਾਂਜੀ, ਉਹ ਇਹ ਵਾਲਾ ਵਾਈਫਾਈ ਹੈ ਜੀ, ਜਿਹਦੇ 'ਚ ਫੋਰ ਜੀ ਸਿਮ ਪੈਂਦੀ ਹੈ ਜੀ ਆਪਣੀ।
ਠੀਕ ਹੈ।
ਜੇ ਮੰਨ ਲਓ ਆਪਾਂ ਨੇ ਘਰੇ ਵਾਈਫਾਈ ਨਹੀਂ ਲਵਾਉਣਾ, ਇਕੱਲੇ ਕੈਮਰੇ ਕੈਮਰੇ ਵਾਸਤੇ ਚਾਹੀਦਾ ਵਾਈਫਾਈ, ਤੇ ਇਹ 'ਚ ਆਪਾਂ ਸਿਮ ਪਾ ਕੇ ਜਿੱਥੇ ਮਰਜ਼ੀ ਕੈਮਰੇ ਚੈੱਕ ਕਰ ਸਕਦੇ ਹਾਂ ਜੀ ਆਪਣੇ।
ਠੀਕ ਹੈ।
ਹਾਂਜੀ, ਇੱਕ ਇਹ ਆਪਣੇ ਪੀਵੀਸੀ ਬਾਕਸ ਹੈ ਜੀ, ਇਹ ਕੈਮਰੇ ਨੀਚੇ ਲੱਗਦਾ ਜੀ।
ਹਾਂ, ਮੈਂ ਇਹੀ ਪੁੱਛਣ ਲੱਗਿਆ ਜੀ। ਹੂੰ ਠੀਕ ਹੈ।
ਇਹ ਆਪਣਾ ਮੰਨ ਕੇ ਚੱਲੋ ਵੀ ਤੁਸੀਂ ਜਿਹੜਾ ਤਾਂ ਇਹ ਪੀਵੀਸੀ ਬਾਕਸ ਹੈ ਜੀ, ਇਹ ਛੋਟੇ ਕੈਮਰਾ ਵਾਸਤੇ, ਇਹ ਹੈਗਾ ਵੱਡੇ ਕੈਮਰਾ ਵਾਸਤੇ, ਆਈਪੀ ਕੈਮਰਾ ਵਾਸਤੇ, ਜਿਵੇਂ ਆਹ ਵਾਲੇ ਕੈਮਰੇ ਨੇ ਜੀ ਆਪਣੇ।
ਹੂੰ।
ਇਹ ਆਈਪੀ ਟੈਕਨੋਲੋਜੀ ਦੇ ਕੈਮਰੇ ਆ ਜੀ।
ਠੀਕ ਹੈ। ਤੇ ਇਹਨਾਂ 'ਚ ਕੋਈ ਫਰਕ ਮਾੜਾ ਮੋਟਾ ਹੈਗਾ ਡੱਬੇ 'ਚ ਜਿਵੇਂ ਇਹਨਾਂ 'ਚ?
ਹਾਂਜੀ ਵੀਰੇ, ਫਰਕ ਬਹੁਤ ਹੈ ਜੀ ਇਹਨਾਂ 'ਚ।
ਹੂੰ ਹੂੰ
ਮਤਲਬ ਇੱਕ ਤਾਂ ਇਹ ਸਾਈਜ਼ ਦਾ ਫਰਕ ਹੈ, ਸਾਰਾ ਤੋਂ ਮੇਨ ਗੱਲ ਤਾਂ ਜਿਹੜੀ ਇਹ ਹੈ ਜੀ। ਇੱਕ ਕੁਆਲਿਟੀ ਦਾ ਹੀ ਫਰਕ ਹੈ ਜੀ। ਇਹਦੇ 'ਚ ਜੈਨ ਲੱਗਿਆ ਹੋਇਆ ਬਕਾਇਦਾ, ਇਹਦੇ 'ਚ ਪਾਣੀ ਦਾ ਤੁਪਕਾ ਵੀ ਨਹੀਂ ਜਾਂਦਾ ਜੀ ਇੱਕ।
ਠੀਕ ਹੈ।
ਹਾਂਜੀ ਵੀਰੇ।
ਠੀਕ ਹੈ, ਤੇ ਹੋਰ ਕੋਈ ਗੱਲਬਾਤ ਜਿਹੜੀ ਕੋਈ ਦੱਸਣ ਵਾਲੀ ਤੇਰੀ ਰਹਿ ਗਈ ਹੋਵੇ, ਦੱਸ ਦੇ ਹੁਣ ਖੁੱਲ ਕੇ ਜੀ।
ਬਾਕੀ ਵੀਰੇ ਆਪਣੇ ਕੋਲ ਇਹਦੀਆਂ ਸਵਿਚ ਵਗੈਰਾ ਹੀ ਮਿਲ ਜਾਂਦੀਆਂ ਨੇਗੀਆਂ।
ਅੱਛਾ।
ਹਾਂਜੀ, ਇਹ ਆਪਣੇ ਸੀਪੀ ਪਲੱਸ ਕੰਪਨੀ ਦੀਆਂ ਨਹੀਂ, ਇਹ ਫੁੱਲ ਗੀਗਾ ਸਵਿਚ ਹੈ ਜੀ, ਇਹ ਨਾਰਮਲ ਸਵਿਚ ਨਹੀਂ, ਮਤਲਬ ਫੁੱਲ ਗੀਗਾ ਜੀ।
ਹੂੰ। ਠੀਕ ਹੈ।
ਕੁਆਲਿਟੀ ਕਿਤੇ ਵੀ ਇਹਦੀ ਡਾਊਨ ਨਹੀਂ ਹੋਊਗੀ, ਅਪ ਰਹੂਗੀ ਕੈਮਰੇ ਦੀ ਜੀ। ਜਿਵੇਂ ਕੈਮਰਾ ਬਲਿੰਕ ਮਾਰਨ ਲੱਗ ਜਾਂਦੇ ਆਈਪੀ ਕੈਮਰੇ ਜੀ, ਚੱਲ ਪਏ ਬੰਦ ਹੋ ਗਏ, ਉਹ ਕੰਮ ਨਹੀਂ ਕਰਦਾ ਜੀ।
ਠੀਕ ਹੈ, ਠੀਕ ਹੈ। ਹੂੰ।
ਇਹ ਗੀਗਾ ਫੁੱਲ ਗੀਗਾ ਸਵਿਚ ਹੈ ਜੀ ਇਹ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ।
ਠੀਕ ਹੈ, ਤੇ ਜੇ ਆਹ ਹੁਣ ਮੰਨ ਲਾ ਡਿਲੀਵਰੀ ਅਗਲਾ ਮੰਗਾਉਂਦਾ ਹੈ, ਤੇ ਜੇ ਕੋਈ ਕਹਿੰਦਾ ਕਿ ਬਾਈ ਮਿਸਤਰੀ ਨਹੀਂ ਹੈਗਾ ਸਾਡੇ ਕੋਲ, ਮਿਸਤਰੀ ਤੁਸੀਂ ਪ੍ਰਬੰਧ ਕਰ ਦਿਓ, ਮਿਸਤਰੀ ਭੇਜ ਦਿਓ, ਨਾਲ ਹੀ ਕੈਮਰੇ ਭੇਜ ਦਿਓ, ਐਡਰੈਸ ਨੋਟ ਕਰ ਲਓ, ਤਾਂ ਆਪਾਂ ਕਿਹੜੇ ਕਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੈਗਾ ਆਪਾਂ ਜਿਹੜਾ ਇਹ ਕੰਮ ਕਰ ਸਕਦੇ ਹਾਂ ਜੀ?
ਹਾਂਜੀ ਹਾਂਜੀ। ਆਪਾਂ ਵੈਸੇ ਤਾਂ ਸਾਰਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਕੰਮ ਕਰਦੇ ਹਾਂ ਵੀਰੇ ਜ਼ਿਆਦਾਤਰ ਤਾਂ।
ਠੀਕ ਹੈ।
ਜੇ ਕਿਸੇ ਨੇ ਬਾਹਰ ਵੀ ਕਰਾਉਣਾ ਤਾਂ ਮਤਲਬ ਉੱਥੇ ਹੀ ਬੰਦਾ ਹਾਇਰ ਕਰ ਦਾਂਗੇ ਜੀ ਆਪਾਂ।
ਅੱਛਾ, ਬੰਦਾ ਹਾਇਰ ਕਰ ਦਾਂਗੇ।
ਹਾਂਜੀ ਹਾਂਜੀ ਵੀਰੇ।
ਠੀਕ ਹੈ, ਮਟੀਰੀਅਲ ਆਪਣਾ ਹੋਊਗਾ, ਬੰਦਾ ਆਪਾਂ ਹਾਇਰ ਕਰ।
ਮਟੀਰੀਅਲ ਆਪਣਾ ਹੋਊਗਾ, ਬੰਦਾ ਵੀ ਕਰਦਾ ਹਾਇਰ ਆਪਾਂ ਜੀ।
ਕਿੰਨੇ ਚਿਰ ਦੇ ਵਿੱਚ ਜਿਹੜਾ ਹੈਗਾ ਕੈਮਰਾ ਹੈਗਾ ਅਗਲੇ ਪ੍ਰੋਵਾਈਡ ਕਰਵਾ ਦਾਂਗੇ?
ਦੋ ਦਿਨਾਂ ਦੇ ਵਿੱਚ ਵਿੱਚ ਅਗਲੇ ਲਵੇ ਸਮਾਨ ਪਹੁੰਚਦਾ ਕਰਦਾ ਵੀਰੇ ਆਪਾਂ ਜੀ ਸਾਰਾ।
ਜ਼ਰੂਰੀ ਹੈ, ਪਤਾ ਕਿਆ, ਹਰ ਇੱਕ ਜੇ ਕੋਈ ਵੀਡੀਓ ਆਪਣੀ ਦੇਖ ਕੇ ਕੋਈ ਕਾਲ ਕਰਦਾ ਹੈਗਾ, ਆਪਾਂ ਨੂੰ ਹਰੇਕ ਨੂੰ ਹੁੰਦਾ ਕਿ ਛੇਤੀ ਇਸ ਚੀਜ਼ ਆਪਣੇ ਘਰੇ ਪਹੁੰਚ ਜੇ ਯਾਰ।
ਹਾਂਜੀ ਹਾਂਜੀ ਸਮਝ ਗਿਆ ਵੀਰੇ।
ਠੀਕ ਹੈ, ਤਾਂ ਕਰਕੇ ਆਪਾਂ ਇਹ ਵੀ ਚੀਜ਼ ਬੁਲਾਈ ਹੈਗੀ। ਲਓ ਵੀ ਕੈਮਰੇ ਤੁਸੀਂ ਦੇਖ ਹੀ ਰਹੇ ਹੋ ਵੀਰੇ, ਠੀਕ ਹੈ ਨਾ? ਇਹਨਾਂ ਕੈਮਰੇ ਤੋਂ ਬਿਨਾਂ ਕੋਈ ਹੋਰ ਵੀ ਆਪਣੇ ਕੋਲ ਵਧੀਆ ਵੈਰਾਈਟੀ ਹੁੰਦੀ ਹੈ ਇਸ ਤੋਂ ਵੀ ਟੌਪ ਕੁਆਲਿਟੀ ਜਿਵੇਂ? ਅੱਛਾ।
ਇੱਕ ਇਹਦੇ ਵਿੱਚ ਵੀਰੇ ਆਹ ਕੈਮਰਾ ਆਉਂਦਾ ਜੀ ਹਿੱਕਵਿਜ਼ਨ ਦੇ ਵਿੱਚ, ਅਲਟਰਾ ਸੀਰੀਜ਼ ਦੇ ਵਿੱਚ ਜੀ, ਅਲਟਰਾ ਸੀਰੀਜ਼ ਦੇ ਵਿੱਚ ਹਿੱਕਵਿਜ਼ਨ ਦਾ ਨਾਈਟ ਵਿਜ਼ਨ ਕਲਰ ਆ ਜੀ, ਵਿਦ ਆਡੀਓ ਆ, ਚਾਰ ਮੈਗਾਪਿਕਸਲ ਕੈਮਰਾ ਜੀ ਇਹ।
ਹੂੰ। ਠੀਕ ਹੈ। ਅਲਟਰਾ ਸੀਰੀਜ਼ ਦਾ ਮਤਲਬ? ਹੂੰ। ਠੀਕ ਹੈ।
ਹਾਂਜੀ, ਜਿਹੜਾ ਅੱਜ ਦੇ ਟਾਈਮ ਮਤਲਬ ਲੇਟੈਸਟ ਚੱਲ ਰਿਹਾ ਹੈਗਾ, ਸਭ ਤੋਂ ਲੇਟੈਸਟ ਹੈ ਜੀ ਇਹ ਕੈਮਰਾ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਜਿਵੇਂ ਹੁਣ ਤੂੰ ਸਾਰੀ ਗੱਲਬਾਤ ਕਰੀ ਹੈ ਆਪਾਂ, ਇਹਨਾਂ ਨੂੰ ਚਲਾਉਣ ਵਾਸਤੇ ਨਾ ਇੱਕ ਬਾਕਸ ਦੀ ਲੋੜ ਪੈਂਦੀ ਹੁੰਦੀ ਹੈਗੀ।
ਹਾਂਜੀ ਵੀਰੇ। ਹਾਂਜੀ, ਡੀਵੀਆਰ ਦੀ ਲੋੜ ਪੈਂਦੀ ਹੈ, ਐਨਵੀਆਰ ਤੇ ਡੀਵੀਆਰ ਦੀ ਵੀਰੇ, ਉਹ ਵੀ ਹੈਗੇ ਜੀ।
ਹਾਂ। ਅੱਛਾ, ਉਹ ਉਹੀ ਚੀਜ਼ ਹੈ ਨਾ, ਅਗਲਾ ਕੈਮਰਾ ਨੂੰ ਕਰੂਗਾ ਕੀ ਜੇ ਸਮਾਨ ਨਾ ਉਹ ਹੋਇਆ।
ਹਾਂਜੀ ਵੀਰੇ।
ਅੱਛਾ, ਟਰਬੋ ਐਚ ਡੀ ਡੀਵੀਆਰ, ਕਿਆ ਬਾਤ ਹੈ।
ਹਾਂਜੀ, ਟਰਬੋ ਐਚ ਡੀ ਡੀਵੀਆਰ ਹੈ ਵੀਰੇ ਇਹ, ਅੱਠ ਮੈਗਾਪਿਕਸਲ।
ਠੀਕ ਹੈ।
ਠੀਕ ਹੈ ਜੀ, ਚਾਰ ਮੈਗਾਪਿਕਸਲ ਕੈਮਰੇ ਵੀ ਚੱਲਣਗੇ ਇਹਦੇ ਤੇ, ਤੇ ਅੱਠ ਮੈਗਾਪਿਕਸਲ ਵੀ ਚੱਲਣਗੇ ਜੀ ਇਹਦੇ ਤੇ।
ਹੂੰ। ਠੀਕ ਹੈ।
ਹਾਂਜੀ ਵੀਰੇ, ਕਈ ਵਾਰ ਅਗਲਾ ਕੀ ਕਰਦਾ, ਇਹ ਡੀਵੀਆਰ ਦਾ ਰੇਟ ਦੇ ਕੇ ਆਪਾਂ ਨੂੰ ਇਹ ਵਾਲਾ ਲਾ ਦਿੰਦਾ ਜੀ।
ਹੂੰ। ਅੱਛਾ, ਇਹ 'ਚ ਵੀ ਉਹ ਹੁੰਦਾ ਲੋਚਾ ਹੈ।
ਚਲਾਉਣਾ ਇਹਨੇ ਵੀ ਚਾਰ ਮੈਗਾਪਿਕਸਲ ਕੈਮਰਾ ਜੀ, ਉਹਨੇ ਵੀ ਚਾਰ ਮੈਗਾਪਿਕਸਲ ਕੈਮਰਾ ਚਲਾਉਣਾ, ਪਰ ਉਹ ਅੱਗੇ ਆਪਣਾ ਅੱਠ ਵੀ ਚਲਾ ਸਕਦਾ ਜੇ ਆਪਣੇ ਕੱਲ ਨੂੰ ਚਲਾਉਣਾ ਗਾ।
ਹੂੰ। ਠੀਕ ਹੈ।
ਅਗਲਾ ਰੇਟ ਉਹਦਾ ਦੇ ਕੇ ਲਾ ਕੇ ਵੀਰੇ ਇਹ ਜਾਂਦਾ ਜੀ।
ਹੂੰ। ਲਾ ਵੀ ਇਹ ਵੀ ਜਾਂਦਾ ਹੈਗਾ।
ਹਾਂਜੀ ਵੀਰੇ।
ਠੀਕ ਹੈ ਨਾ? ਤੇ ਆ ਵੀ ਉਹੀ ਨੇਗੇ ਡੀਵੀਆਰ ਨੇ?
ਹਾਂਜੀ ਵੀਰੇ, ਇਹ ਸਾਰੇ ਆਪਣੇ ਡੀਵੀਆਰ ਨੇ ਜੀ। ਇਹ ਸੀਪੀ ਪਲੱਸ ਕੰਪਨੀ ਦਾ ਜੀ, ਇਹ ਹਿੱਕਵਿਜ਼ਨ ਦਾ ਦੋ ਮੈਗਾਪਿਕਸਲ ਦੇ ਵਿੱਚ ਆ ਵੀਰੇ।
ਠੀਕ ਹੈ। ਹੂੰ। ਠੀਕ ਹੈ।
ਹਾਂਜੀ ਵੀਰੇ।
ਠੀਕ ਹੈ, ਠੀਕ ਹੈ। ਤੇ ਮੈਂ ਤਾਂ ਐਂ ਸੋਨੂੰ, ਤੈਨੂੰ ਇੱਕ ਗੱਲ ਕਹੂੰਗਾ ਗੁਰਪ੍ਰੀਤ।
ਹਾਂਜੀ।
ਇੱਕ ਛੱਤ ਥੱਲੇ ਮੰਨ ਕੇ ਚੱਲ ਕੇ ਕਾਫੀ ਜਿਹੜਾ ਮਟੀਰੀਅਲ ਹੈ ਕਿ ਕੈਮਰੇ ਵੀ ਹੋ ਗਏ, ਇਧਰ ਵਾਸ਼ਿੰਗ ਮਸ਼ੀਨਾਂ ਵੀ ਰੱਖ ਰੱਖੀਆਂ ਨੇਗੀਆਂ, ਫਿਟਿੰਗ ਦਾ ਵੀ ਸਮਾਨ ਹੈ ਤੇ ਏਸੀ ਵੀ ਰੱਖ ਰੱਖੇ ਨੇਗੇ।
ਹਾਂਜੀ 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 ਵੀਰੇ।
ਕਾਫੀ ਜਿਹੜਾ ਸਮਾਨ ਹੈਗਾ ਇੱਕੋ ਛੱਤ ਥੱਲੇ ਹੈਗਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ, ਜਿਵੇਂ ਪੱਖੇ ਵਗੈਰਾ ਵੀ ਆਪਣੇ ਕੋਲ ਹੀ, ਅੱਛਾ, ਗੀਜ਼ਰ ਵਗੈਰਾ ਵੀ ਸਭ ਕੁਝ ਹੈਗਾ।
ਹਾਂਜੀ, ਹਾਂਜੀ ਵੀਰੇ, ਸਾਰਾ ਕੁਝ A to Z ਵੀਰੇ।
A to Z material ਆਪਾਂ ਨੂੰ ਇੱਕ ਛੱਤ ਥੱਲੇ ਮਿਲੂਗਾ।
ਮਤਲਬ ਬਾਹਰ ਜਾਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ ਕਿਤੇ।
ਬਾਹਰ ਜਾਣ ਦੀ ਲੋੜ ਨਹੀਂ ਹੈਗੀ ਕਿ ਇਕੱਲੇ ਕੈਮਰੇ ਕਹਦੇ ਕਿ ਕੈਮਰਾ ਵਾਸਤੇ ਹੈ, ਤਾਂ ਫਿਟਿੰਗ ਫੁਟਿੰਗ ਦਾ ਜੋ ਵੀ ਤੁਹਾਨੂੰ ਚਾਹੀਦਾ ਟੋਟਲ ਮਟੀਰੀਅਲ ਹੈਗਾ ਜਿਹੜਾ ਇੱਥੇ ਮਿਲੂਗਾ।
ਹਾਂਜੀ ਹਾਂਜੀ ਵੀਰੇ। ਹਾਂਜੀ। ਸਾਰਾ ਸਮਾਨ। ਹਾਂਜੀ ਹਾਂਜੀ ਵੀਰੇ।
ਠੀਕ ਹੈ ਨਾ? ਤੇ ਬਾਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਆਪਾਂ ਨੰਬਰ ਬੁਲਾ ਵੀ ਦਈਏ, ਆ ਜਾਓ ਇੱਕ ਵਾਰੀ।
ਹਾਂਜੀ ਵੀਰੇ।
ਨੰਬਰ ਬੋਲ ਦੇ ਮਣੀ ਹੁਣ ਤੂੰ।
ਹਾਂਜੀ ਵੀਰੇ।
ਠੀਕ ਹੈ, ਨੰਬਰ ਬੋਲ ਦੇ ਆਪਦਾ।
ਨੜਿਨਵੇਂ ਇੱਕ ਪਚਵੰਜਾ ਜੀ ਪੰਦਰਾਂ ਅੱਠ ਸਤੱਤਰ, ਨੜਿਨਵੇਂ ਇੱਕ ਪਚਵੰਜਾ ਪੰਦਰਾਂ ਅੱਠ ਸਤੱਤਰ ਜੀ।
ਹੂੰ ਬਾਈ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈ। ਜਿਹੜਾ ਕੋਈ ਕੈਮਰੇ ਲੈਣ ਦਾ ਚਾਹਵਾਨ ਹੈ, ਉਹ ਸਿਆਣੇ ਕਹਿੰਦੇ ਨੇ ਕਿ ਜਿਹੋ ਜਿਹਾ ਮਿੱਠਾ ਪਾਉਂਗੇ ਸਵਾਦ ਉਹੋ ਜਿਹਾ ਆਊਗਾ।
ਹਾਂਜੀ
ਬਾਈ ਨੇ ਤਾਂ ਆਪਣੇ ਅੱਗੇ ਸਾਰੇ ਕੈਮਰੇ ਕੱਢ ਕੇ ਰੱਖਤੇ ਕਿ ਜਿਹੋ ਜਿਹਾ ਤੁਹਾਡੀ ਚੁਆਇਸ ਹੈ ਉਹੋ ਜਿਹਾ ਕੈਮਰਾ ਤੁਸੀਂ ਲਿਜਾ ਸਕਦੇ ਹੋਗੇ।
ਹਾਂਜੀ ਹਾਂਜੀ ਵੀਰੇ।
ਤੇ ਲਾਉਣ ਦੀ ਵੀ ਗਾਰੰਟੀ ਹੈਗੀ ਕਿ ਲਾ ਕੇ ਵੀ ਜਾਵਾਂਗੇ, ਪਰ ਉਹਦਾ ਐਕਸਟਰਾ ਚਾਰਜ ਪੈ ਜਾਊਗਾ। ਦੇਖੋ ਚਾਰਜ ਤਾਂ ਪਊਗਾ ਹੀ ਪਊਗਾ ਭਰਾ, ਪਰ ਤੁਹਾਨੂੰ ਮਿਸਤਰੀ ਹੋਰ ਲੱਭਣ ਦੀ ਲੋੜ ਨਹੀਂ।
ਹਾਂਜੀ ਹਾਂਜੀ ਵੀਰੇ।
ਜਿਵੇਂ ਇਧਰ ਏਸੀ ਕਿੰਨੀ ਨਿਗਾਹ ਮਰਵਾ ਦਾਂ ਮੈਂ ਕਿ ਏਸੀ ਵੀ ਨਹੀਂ, ਜੇ ਕੋਈ ਏਸੀ ਲੈਣ ਦਾ ਚਾਹਵਾਨ ਹੈ ਏਸੀ ਵੀ ਲਿਜਾ ਸਕਦਾ ਹੈਗਾ। ਪੱਖੇ ਵੀ ਸੱਤ ਵਾਲੇ ਤੇ ਉਧਰ ਵਾਸ਼ਿੰਗ ਮਸ਼ੀਨਾਂ ਪਈਆਂ ਨੇ। ਫਿਟਿੰਗ ਦਾ ਜੇ ਕੋਈ ਸਮਾਨ ਚਾਹੀਦਾ ਤਾਂ ਫਿਟਿੰਗ ਵਗੈਰਾ ਤਾਂ ਮਨੀ ਆਪ ਕਰਕੇ ਆਉਂਗੇ ਜਾ ਕੇ, A to Z ਆਪ ਹੋਇਆ, ਖਾਸ ਪ੍ਰਬੰਧ ਹੈਗਾ ਜੀ।
ਸਾਰਾ ਕੁਝ ਵੀਰੇ A to Z ਜੀ। ਹਾਂ, ਮਿਸਤਰੀ ਦਾ ਖਾਸ ਪ੍ਰਬੰਧ ਹੈ ਜੀ ਆਪਣੇ ਕੋਲ ਫਿਟਿੰਗ ਦਾ ਜੀ।
ਠੀਕ ਹੈ, ਤੇ ਬਾਈ ਨੰਬਰ ਸਕਰੀਨ ਦੇ ਉੱਤੇ ਚੱਲੀ ਚੱਲੀ ਜਾਂਦਾ, ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੇ ਕੋਈ ਕੈਮਰੇ ਲੈਣ ਦਾ ਚਾਹਵਾਨ ਹੈ।
ਹਾਂਜੀ।
ਧੰਨਵਾਦ ਜੀ।